ਦੋਮੂਹੀ ਸ਼ਿਵਾਲਾ ਮੰਦਿਰ ਜੱਜ ਨਗਰ ਵਿਖੇ ਗਣਪਤੀ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਛੇ ਸਤੰਬਰ ਨੂੰ ਗਣਪਤੀ ਵਿਸਰਜਨ ਪੂਰੇ ਵਿਧੀ ਵਿਧਾਨ ਨਾਲ ਕੀਤਾ ਗਿਆ। ਮੰਦਿਰ ਦੇ ਮੁਖੀ ਪੁਜਾਰੀ ਪੰਡਿਤ ਕ੍ਰਿਸ਼ਨ ਦੇਵ ਅਤੇ ਪੰਡਿਤ ਨਰੇਸ਼ ਸ਼ਰਮਾ ਨੇ ਪੂਜਾ ਅਰਚਨਾ ਅਤੇ ਆਰਤੀ ਕੀਤੀ। ਮੰਦਿਰ ਕਮੇਟੀ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਅਰੋੜਾ ਅਤੇ ਪ੍ਰਧਾਨ ਗੁਲਸ਼ਨ ਬੱਬਰ, ਜੁਆਇੰਟ ਸਕੱਤਰ ਲਕਸ਼ਮਣ ਦਾਸ ਅਤੇ ਸਕੱਤਰ ਸੁਰਿੰਦਰ ਅਰੋੜਾ ਨੇ ਸਾਰੀ ਸੰਗਤ ਨੂੰ ਗਣਪਤੀ ਉਤਸਵ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਮੰਦਿਰ ਵਿਖੇ ਸਤਾਈ ਅਗਸਤ ਨੂੰ ਗਣਪਤੀ ਜੀ ਵਿਰਾਜਮਾਨ ਹੋਏ ਸਨ ਅਤੇ ਰੋਜ਼ਾਨਾ ਪੂਜਾ ਅਰਚਨਾ ਆਰਤੀ ਕੀਤੀ ਗਈ। ਉਹਨਾਂ ਗਣਪਤੀ ਜੀ ਅੱਗੇ ਅਰਦਾਸ ਕੀਤੀ ਕਿ ਪੰਜਾਬ ਵਿੱਚ ਬਣੀ ਹੜ੍ਹਾਂ ਦੀ ਸਥਿਤੀ ਤੋਂ ਨਿਜਾਤ ਮਿਲੇ। ਇਸ ਮੌਕੇ ਕੌਂਸਲਰ ਮੋਨਿਕਾ ਸ਼ਰਮਾ, ਗਿਰੀਸ਼ ਸ਼ਰਮਾ, ਵਿਜੇ ਕੁਮਾਰ, ਦੀਪਕ ਮਹਾਜਨ, ਗੁਰਨਾਮ ਸਿੰਘ, ਚਮਨ ਲਾਲ ਮਦਾਨ, ਸੁਰਿੰਦਰ ਬਿੱਲਾ ਕੇਬਲ ਵਾਲੇ, ਰਾਜ ਕੁਮਾਰ, ਰਵੀ ਪਹਿਲਵਾਨ, ਰਵਿੰਦਰ ਗੋਗਾ ਸਨੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਿਰ ਵਿਖੇ ਹਾਜ਼ਰੀ ਭਰੀ।
ਦੋਮੂਹੀ ਸ਼ਿਵਾਲਾ 'ਚ ਸਤਾਈ ਤਰੀਕ ਨੂੰ ਗਣਪਤੀ ਜੀ ਦਾ ਆਗਮਨ ਹੋਇਆ ਔਰ ਬੜੀ ਧੂਮ-ਧਾਮ ਦੇ ਨਾਲ ਆਗਮਨ ਕਰਕੇ ਸਾਰੇ ਭਗਤਾਂ ਨੇ, ਗੁਰਨਾਮ ਸਿੰਘ ਜੀ ਨੇ, ਸਾਡੇ ਸੈਕਟਰੀ ਸਾਹਿਬ ਸੁਰਿੰਦਰ ਅਰੋੜਾ ਜੀ ਨੇ, ਦੀਪਕ ਜੀ ਨੇ ਸੈਕਟਰੀ, ਔਰ ਆਪਣਾ ਜਿਹੜੇ ਸਾਡੇ ਕੇਵਲ ਪ੍ਰਧਾਨ ਜੀ ਜਿਹੜੇ ਆ ਆਪਣਾ ਉਹ ਚਮਨ ਲਾਲ ਮਦਾਨ, ਰਕੇਸ਼, ਆਪਣਾ ਸਾਰੇ ਭਗਤ ਜਿਹੜੇ ਆ ਮਿਲ ਕੇ ਪੰਡਿਤ ਆਪਣੇ ਨਰੇਸ਼ ਜੀ ਔਰ ਪੰਡਿਤ ਕਿਸ਼ਨ ਦੇਵ ਜੀ ਨੇ ਪੂਜਾ ਅਰਚਨਾ ਕਰਕੇ ਤੇ ਸਥਾਪਿਤ ਕੀਤਾ ਤੇ ਆਪਣਾ ਸਾਰੇ ਇਸ ਉਤਸਵ ਦੇ ਉੱਤੇ ਇਕੱਠੇ ਹੋਏ ਔਰ ਅੱਜ ਫਿਰ ਉਹਨਾਂ ਦਾ ਅਸੀਂ ਵਿਸਰਜਨ ਕਰਨ ਜਾ ਰਹੇ ਹਾਂ। ਤੇ ਅੱਜ ਢੋਲ ਢਮੱਕੇ ਦੇ ਨਾਲ ਸਾਰਾ ਇਲਾਕਾ ਨਿਵਾਸੀ ਆਏ ਨੇ, ਇਲਾਕਾ ਨਿਵਾਸੀ ਸਾਰੇ ਘੁੰਮ ਕੇ ਤੇ ਅਸੀਂ ਮਤਲਬ ਗਣਪਤੀ ਜੀ ਨੂੰ ਫਿਰ ਵਿਸਰਜਨ ਉਹਨਾਂ ਦਾ ਮਤਲਬ ਕਿ ਦੇਵਾਂਗੇ ਕਿ ਵੀ ਚਲੋ ਜੀ, ਗਣਪਤੀ ਜੀ ਹੁਣ ਆਪਣਾ ਅੱਛੇ ਤਰੀਕੇ ਦੇ ਨਾਲ ਜਦੋਂ ਅਸੀਂ ਲਿਆਂਦਾ ਤੇ ਅੱਛੇ ਤਰੀਕੇ ਦੇ ਨਾਲ ਵਾਪਸ ਵਿਸਰਜਨ ਦੇ ਵਿੱਚ ਉਹਨਾਂ ਦਾ ਉਸਤਤ ਕੀਤੀ ਜਾਵੇ ਔਰ ਹਰ ਇੱਕ ਭਗਤ ਦੀ ਆਸ ਮੁਰਾਦ ਪੂਰੀ ਹੋਵੇ। ਗਣਪਤੀ ਜੀ ਹਰ ਇੱਕ ਦੇ ਵਿਘਨ ਦੂਰ ਕਰਨ ਔਰ ਆਉਂਦੇ ਸਾਲ ਨੂੰ ਵੀ ਅਸੀਂ ਬੜੀ ਧੂਮ-ਧਾਮ ਦੇ ਨਾਲ ਮਨਾਈਏ। ਇਹੋ ਹੀ ਸਾਡੀ ਪ੍ਰਾਰਥਨਾ ਹੈ, ਇਹੋ ਹੀ ਸਾਡੀ ਸ਼ਿਵ ਭੋਲਾ ਜੀ ਦੇ ਅੱਗੇ ਪ੍ਰਾਰਥਨਾ ਹੈ। ਮੰਦਿਰ ਦਾ ਜਿਹੜਾ ਵਾ ਦੂਈ ਕਮੇ- ਦਮੂਹੀ ਕਮੇਟੀ ਸ਼ਿਵਾਲਾ ਵੱਲੋਂ, ਸਾਰੇ ਹੀ ਸਮੂਹ ਕਮੇਟੀ ਵੱਲੋਂ ਔਰ ਸਾਡੇ ਨਿਰਮਲਾ ਜੀ ਜਿਹੜੇ ਆਪਣਾ ਲੇਡੀਜ਼ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਔਰ ਬੜਾ ਸਾਰਿਆਂ ਦਾ ਅਸੀਂ ਆਇਆਂ ਬੜਾ ਸ਼ੁਕਰਗੁਜ਼ਾਰ ਕਰਨੇ ਆ ਕਿ ਸਾਰਿਆਂ ਨੂੰ ਪ੍ਰਭੂ ਖੁਸ਼ੀਆਂ ਦੇਵੇ। ਇਸ ਦੇ ਨਾਲ ਨਾਲ ਹੀ ਮੈਂ ਗਣਪਤੀ ਜੀ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਕਿ ਜਿਹੜਾ ਦੇਸ਼ ਦੇ ਉੱਤੇ ਸੰਕਟ ਆਇਆ ਹੋਇਆ ਬਾੜ੍ਹ ਦਾ ਜਾਂ ਪਾਣੀ ਦਾ, ਉਹ ਮੈਂ ਕਹਿੰਦਾ ਕਿ ਚਲੋ ਹੁਣ ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਦੋ ਤਿੰਨ ਦਿਨ ਉਹ ਅੱਛਾ ਮਤਲਬ ਕਿ ਸੂਰਜ ਦੇਵਤਾ ਪ੍ਰਗਟ ਹੋ ਰਹੇ ਨੇ ਤੇ ਮੈਂ ਕਹਿੰਦਾ ਇਹ ਆਫਤ ਜਿਹੜਾ ਵਾ ਸ਼ਿਵ ਭੋਲੇਨਾਥ ਔਰ ਗਣਪਤੀ ਜੀ ਦੇ ਅੱਗੇ ਪ੍ਰਾਰਥਨਾ ਕਿ ਵੀ ਇਹਨਾਂ ਨੂੰ ਮਤਲਬ ਕਿ ਮਿਹਰ ਕਰਨ ਔਰ ਸੰਕਟ ਦੇ ਬਾਦਲ ਜਿਹੜੇ ਆਏ ਆ ਛਾਏ ਆ ਉਹ ਹਟ ਜਾਣ ਔਰ ਸਾਰਾ ਜਿਹੜਾ ਵਾ ਦੇਸ਼ ਜਿਹੜਾ ਉੱਨਤ ਕਰੇ, ਤਰੱਕੀ ਕਰੇ। ਇਹੋ ਹੀ ਬਾਰ-ਬਾਰ ਸਾਡੀ ਪ੍ਰਾਰਥਨਾ ਕਿ ਵੀ ਦੇਸ਼ ਦੇ ਉੱਤੇ ਜੋ ਸੰਕਟ ਆਇਆ ਉਹ ਗਣਪਤੀ ਜੀ ਉਹਨੂੰ ਵਿਘਨ ਨੂੰ ਦੂਰ ਕਰਨ।